Under the boughs where the shadows play.
Hello everyone, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? I hope so ਕਿ ਸਾਰੇ ਜਣੇ ਬਹੁਤ ਵਧੀਆ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲੋ ਜੀ, ਸਭ ਤੋਂ ਪਹਿਲਾਂ ਤਾਂ ਅੱਜ ਦੱਸ ਦਈਏ ਵੀ ਅੱਜ ਆ 15 ਸਤੰਬਰ ਤੇ ਅੱਜ ਹੈ ਮੇਰਾ ਬਰਥਡੇ। ਵੈਸੇ ਹੀ ਦੱਸ ਰਹੀ ਹਾਂ ਕਿਉਂਕਿ ਥੋੜ੍ਹਾ ਜਿਹਾ ਐਕਸਾਈਟਮੈਂਟ ਹੋਈ ਪਈ ਸੀ ਬਰਥਡੇ ਦੀ ਤੇ ਬਹੁਤ ਸਾਰੀਆਂ ਵਿਸ਼ਿਜ਼ ਆ ਰਹੀਆਂ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ। ਤੇ ਅੱਜ ਆਪਾਂ ਬਣਾਉਣਾ ਹੈ ਅਚਾਰ। ਇੱਕ ਬਣਾਉਣਾ Instant ਮਿਰਚ ਦਾ ਅਚਾਰ, ਜਿਹੜਾ ਕਿ ਬਹੁਤ ਹੀ ਜਲਦੀ ਬਣ ਜਾਏਗਾ, ਨਾਲ ਦੀ ਨਾਲ ਖਾਧਾ ਵੀ ਜਾਏਗਾ। ਤੇ ਇੱਕ ਬਣਾਵਾਂਗੇ ਨਾਰਮਲ ਅਚਾਰ, ਜਿਹੜਾ ਕਿ ਆਪਾਂ ਇੱਕ ਦੋ ਦਿਨਾਂ ਤੱਕ ਖਾ ਸਕਦੇ ਹਾਂ। ਤੇ ਲਓ ਜੀ, ਇੱਥੇ ਤੁਸੀਂ ਸਾਰੀਆਂ ਚੀਜ਼ਾਂ ਦੇਖ ਲਈਆਂ ਨੇ। ਮਿਰਚਾਂ ਧੋ ਕੇ ਆਪਾਂ ਸੁਕਾ ਲਈਆਂ ਨੇ। ਜੇ ਤੁਸੀਂ ਨਾਲ ਦੇ ਨਾਲ ਮਿਰਚਾਂ ਧੋਣੀਆਂ ਨੇ ਤਾਂ ਕੱਪੜੇ 'ਚ, ਕਾਟਨ ਦੇ 'ਚ ਉਹਨਾਂ ਨੂੰ ਸੁਕਾ ਲਿਓ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਬਣਾਉਣਾ ਇੱਥੇ ਇੱਕ ਪਾਊਡਰ, ਤੇ ਇਹ ਪਾਊਡਰ ਆਪਾਂ ਬਣਾਉਣਾ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਸਮਾਨ ਤੁਹਾਨੂੰ ਸ਼ੋਅ ਕਰਤਾ ਸੀ ਤੇ ਮੈਂ ਦੱਸ ਵੀ ਦਿੰਦੀ ਹਾਂ। ਇਹਦੇ 'ਚ ਅਸੀਂ ਜੀਰਾ, ਸੌਂਫ ਤੇ ਉਸ ਤੋਂ ਬਾਅਦ ਲਿਆ ਸੀ ਆਪਾਂ ਥੋੜ੍ਹਾ ਜਿਹਾ ਆਮਚੂਰ ਦਾ ਪਾਊਡਰ, ਜਾਂ ਤੁਸੀਂ ਚਾਟ ਮਸਾਲਾ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਇੱਥੇ ਜਵੈਣ ਤੇ ਇਹ ਪਾਤੀ ਆਪਾਂ ਥੋੜ੍ਹੀ ਜਿਹੀ ਸਰੋਂ, ਜਿਹਨੂੰ ਰਾਈ ਵੀ ਕਹਿੰਦੇ ਨੇ। ਤੇ ਲਓ ਜੀ, ਇਹਨਾਂ ਨੂੰ ਥੋੜ੍ਹਾ ਜਿਹਾ ਰਾਈ ਤੋਂ ਬਿਨਾਂ ਆਪਾਂ ਜਿਹੜੀਆਂ ਦੂਜੀਆਂ ਚੀਜ਼ਾਂ ਸੀ, ਜਵੈਣ, ਸੌਂਫ ਤੇ ਜੀਰਾ ਤੇ ਸੁੱਕਾ ਧਨੀਆ ਵੀ ਲੈਣਾ। ਮੇਰੇ ਕੋਲ ਪਾਊਡਰ ਹੈਗਾ ਸੀ ਥੋੜ੍ਹਾ ਜਿਹਾ, ਉਹ ਇਸ ਕਰਕੇ ਨਹੀਂ ਮੈਂ ਲਿਆ, ਤੇ ਸੁੱਕਾ ਧਨੀਆ ਵੀ ਤੁਸੀਂ ਪਾ ਲਿਓ। ਤੇ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰਨਾ ਆਪਾਂ, ਬਿਲਕੁਲ ਯਾਨੀ ਕਿ ਕੋਈ ਵੀ ਚੀਜ਼ ਪਾ ਕੇ ਨਹੀਂ, ਵੈਸੇ ਹੀ ਆਪਾਂ ਫਰਾਈ ਪੈਨ 'ਚ ਇਹਨਾਂ ਨੂੰ ਰੋਸਟ ਕਰ ਲੈਣਾ ਤਾਂ ਜੋ ਇਹਨਾਂ ਦਾ ਮੋਇਸਚਰ ਜਿਹੜਾ ਖਤਮ ਹੋ ਜਾਏ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਮਿਕਸੀ 'ਚ ਇਹਨਾਂ ਨੂੰ ਗ੍ਰਾਈਂਡ ਕਰਕੇ ਸਾਰੀਆਂ ਚੀਜ਼ਾਂ ਨੂੰ ਜਿਹੜੀਆਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਤੁਸੀਂ ਇੱਥੇ ਦੇਖ ਸਕਦੇ ਹੋ, ਇਹਨਾਂ ਦਾ ਬਣਾ ਲਾਂਗੇ ਪਾਊਡਰ ਤੇ ਇੱਕ ਸਾਈਡ 'ਤੇ ਰੱਖ ਲਵਾਂਗੇ। ਫਿਰ ਆਪਾਂ ਮਿਰਚਾਂ ਕੱਟ ਲਈਆਂ ਨੇ ਬਰੀਕ। ਥੋੜ੍ਹੀਆਂ ਜਿਹੀਆਂ ਮਿਰਚਾਂ ਮੈਂ ਅਲੱਗ ਕੱਢੀਆਂ ਹੋਈਆਂ ਸੀ, ਜਿਹੜੀਆਂ ਕਿ ਆਪਾਂ Instant ਅਚਾਰ ਬਣਾਉਣਾ ਸੀ। ਇਹ ਆਪਾਂ Instant ਅਚਾਰ ਬਣਾ ਰਹੇ ਹਾਂ। ਤੇ ਇੱਥੇ ਆਪਾਂ ਮਿਰਚਾਂ ਨੂੰ ਕੱਟ ਲੈਣਾ ਥੋੜ੍ਹਾ ਜਿਹਾ, ਤੁਸੀਂ ਸ਼ੇਪ ਦੇਖ ਸਕਦੇ ਹੋ, ਬਰੀਕ ਬਰੀਕ, ਜ਼ਿਆਦਾ ਬਰੀਕ ਵੀ ਨਹੀਂ, ਇਸ ਅੰਦਾਜ਼ੇ ਜਿਹੇ ਨਾਲ ਕੱਟਣਾ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇਸ ਤਰੀਕੇ ਨਾਲ ਕੱਟ ਕੇ ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ 'ਚ ਜਿਹੜਾ ਆਪਣਾ ਪਾਊਡਰ ਬਣਾਇਆ ਆਪਾਂ ਮਿਕਸੀ ਦੇ ਵਿੱਚ ਹੁਣੇ ਡਰਾਈ ਰੋਸਟ ਵਾਲਾ, ਉਹ ਪਾ ਦਾਂਗੇ। ਤੇ ਉਸ ਤੋਂ ਬਾਅਦ ਆਮਚੂਰ ਪਾਊਡਰ ਪਾ ਦਾਂਗੇ ਥੋੜ੍ਹਾ ਜਿਹਾ ਤੇ ਸੁੱਕਾ ਧਨੀਆ ਪਾ ਦਾਂਗੇ। ਉਸ ਤੋਂ ਬਾਅਦ ਗਰਮ ਗਰਮ ਤੇਲ ਆਪਾਂ ਜਿਹੜਾ ਉਹ ਪਾਉਣਾ, ਨਾਲ ਪਾ ਦੇਣਾ ਲੂਣ ਤੇ ਮਿਰਚ, ਮਿਰਚ ਤਾਂ ਹੈਗੀ ਹੈ, ਤੇ ਹਲਦੀ, ਲੂਣ ਤੇ ਹਲਦੀ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਕਰ ਲਾਂਗੇ ਮਿਕਸ। ਤੇ ਲਓ ਜੀ, ਆਪਣਾ Instant ਅਚਾਰ ਜਿਹੜਾ ਉਹ ਤਾਂ ਬਣ ਕੇ ਹੋ ਗਿਆ ਬਿਲਕੁਲ ਤਿਆਰ। ਹੁਣੇ ਤੁਸੀਂ ਇਸ ਟਾਈਮ ਹੀ ਇਹਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ।
ਤੇ ਪਰੌਂਠੀ ਨਾਲ, ਯਾਨੀ ਕਿ ਪਰੌਂਠੇ ਜਾਂ ਪਰੌਂਠੀ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਸਬਜ਼ੀ ਨਾਲ ਵੀ ਲੈ ਲਓ ਤੁਸੀਂ ਨਾਲ ਰੋਟੀ ਦੇ, ਬਹੁਤ ਜ਼ਿਆਦਾ ਵਧੀਆ ਅਤੇ ਸਵਾਦ ਬਣਦਾ ਇਹ ਚੀਜ਼ਾਂ ਪਾ ਕੇ। ਜਿਹੜੀ ਰਾਈ ਆਪਾਂ ਪਾਉਂਦੇ ਹਾਂ, ਉਹਦਾ ਟੇਸਟ ਨਾ ਬਹੁਤ ਵਧੀਆ ਆਉਂਦਾ। ਜਦੋਂ ਮੈਂ ਸਕੂਲੇ ਪੜ੍ਹਦੀ ਹੁੰਦੀ ਸੀ, ਉਸ ਟਾਈਮ ਨਾ ਮੇਰੇ ਜਿਹੜੇ ਫਰੈਂਡਸ ਹੁੰਦੇ ਸੀ, ਉਹ ਜ਼ਿਆਦਾਤਰ ਮੋਟੀ ਮਿਰਚ ਦਾ ਅਚਾਰ ਲਿਆਉਂਦੇ ਸੀ ਅਤੇ ਉਹਦੇ ਵਿੱਚ ਰਾਈ ਜਿਹੜੀ ਸਰ੍ਹੋਂ ਹੁੰਦੀ ਹੈ, ਉਹ ਕਾਫੀ ਮਾਤਰਾ 'ਚ ਪਾਉਂਦੇ ਹੁੰਦੇ ਸੀਗੇ ਅਤੇ ਬਹੁਤ ਵਧੀਆ ਉਹਦਾ ਟੇਸਟ ਆਉਂਦਾ ਸੀਗਾ। ਅਤੇ ਇਹ ਥੋੜ੍ਹਾ ਜਿਹਾ ਉਸ ਟਾਈਪ ਦਾ ਹੀ ਮਤਲਬ ਟੇਸਟ ਦੇਣ ਦੀ ਕੋਸ਼ਿਸ਼ ਕੀਤੀ ਹੈ ਅਤੇ ਬਹੁਤ ਵਧੀਆ ਬਣਿਆ ਸੀ ਇਹ ਵੀ। ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦੇਖਿਓ, ਕਿਉਂਕਿ Instant ਹੈ ਅਤੇ ਛੋਟੀ ਡੱਬੀ 'ਚ ਮੈਂ ਪਾ ਲਿਆ। ਇਹ ਤੁਸੀਂ ਜਦੋਂ ਮਰਜ਼ੀ ਬਣਾ ਕੇ ਜਦੋਂ ਮਰਜ਼ੀ ਖਾ ਸਕਦੇ ਹੋ। ਅਤੇ ਲਓ ਜੀ, ਇੱਥੇ ਦੂਜੀਆਂ ਮਿਰਚਾਂ ਲੈ ਲਈਆਂ ਨੇ ਆਪਾਂ ਜਿਹੜੀਆਂ ਅਲੱਗ ਰੱਖੀਆਂ ਹੋਈਆਂ ਸੀ ਅਤੇ ਇਹਨਾਂ 'ਤੇ ਆਪਾਂ ਡੰਡੀਆਂ ਲਾ ਲਈਆਂ ਨੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਇੱਕ ਕੱਟ ਲਾ ਲਵਾਂਗੇ ਆਪਾਂ ਸੈਂਟਰ 'ਚੋਂ। ਅਤੇ ਲਓ ਜੀ, ਸਾਰੀਆਂ ਮਿਰਚਾਂ ਨੂੰ ਕੱਟ ਲਾਉਣ ਤੋਂ ਬਾਅਦ, ਪਹਿਲੀ ਗੱਲ ਮਿਰਚਾਂ ਸੁੱਕੀਆਂ ਹੋਣੀਆਂ ਚਾਹੀਦੀਆਂ ਨੇ, ਬਿਲਕੁਲ ਵੀ ਉਹਨਾਂ 'ਚ ਮੋਇਸਚਰ ਨਹੀਂ ਹੋਣਾ ਚਾਹੀਦਾ, ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਸਾਰੀਆਂ ਦੇ ਵਿੱਚ ਕੱਟ ਲਾ ਕੇ ਅਤੇ ਫਿਰ ਆਪਾਂ ਇਹਨਾਂ ਨੂੰ ਪਾ ਲਿਆ ਇੱਕ ਬਰਤਨ ਦੇ ਵਿੱਚ ਅਤੇ ਮੈਂ ਫਰਾਈ ਪੈਨ ਹੀ ਲੈ ਲਿਆ, ਜਿਹ 'ਚ ਆਪਾਂ ਪਹਿਲਾਂ ਦੂਜਾ ਤੇਲ ਗਰਮ ਕੀਤਾ ਸੀ ਅਚਾਰ ਬਣਾਉਣ ਲਈ, ਅਤੇ ਉਹਦੇ ਵਿੱਚ ਹੀ ਮੈਂ ਇਹ ਪਾ ਲਈਆਂ ਨੇ ਮਿਰਚਾਂ। ਉਸ ਤੋਂ ਬਾਅਦ ਜਿਹੜਾ ਆਪਣਾ ਪਾਊਡਰ ਬਣਾ ਕੇ ਰੱਖਿਆ ਹੋਇਆ ਸੀ ਆਪਾਂ ਸੌਂਫ, ਅਜਵੈਨ, ਜੀਰੇ ਦਾ ਅਤੇ ਧਨੀਏ ਦਾ, ਉਹ ਪਾ ਲੈਣਾ। ਧਨੀਆ ਮੈਂ ਉੱਪਰੋਂ ਪਾ ਤਾ ਅਤੇ ਉਸ ਤੋਂ ਬਾਅਦ ਆਪਾਂ ਰਾਈ ਵੀ ਵਿੱਚ ਮਿਕਸ ਕਰਤੀ ਸੀ, ਇਹ ਸਾਰਾ ਪਾਊਡਰ ਪਾ ਲੈਣਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾਵਾਂਗੇ, ਠੀਕ ਹੈ ਜੀ। ਆਮਚੂਰ ਪਾਊਡਰ ਇਸ ਕਰਕੇ ਪਾ ਰਹੀ ਹਾਂ ਵੀ ਇਹਦਾ ਟੇਸਟ ਨਾ ਬਹੁਤ ਸੋਹਣਾ ਖੱਟਾ ਜਿਹਾ ਆ ਜਾਂਦਾ ਥੋੜ੍ਹਾ ਜਿਹਾ, ਉਹ ਵੀ ਟੇਸਟੀ ਲੱਗਦਾ। ਥੋੜ੍ਹੀ ਜਿਹੀ ਕਲੌਂਜੀ ਪਾਤੀ ਹੈ, ਬਾਕੀ ਨਮਕ ਪਾਇਆ। ਨਮਕ ਥੋੜ੍ਹਾ ਜਿਹਾ ਮਾਤਰਾ ਜ਼ਿਆਦਾ ਰੱਖਣੀ ਪੈਂਦੀ ਹੈ, ਕਿਉਂਕਿ ਅਚਾਰ ਫਿਰ ਨਮਕ ਨਾਲ ਛੇਤੀ ਖਰਾਬ ਨਹੀਂ ਹੁੰਦਾ। ਅਤੇ ਥੋੜ੍ਹੀ ਜਿਹੀ ਪਾਈ ਆਪਾਂ ਹਲਦੀ ਅਤੇ ਇੱਥੇ ਪਾਇਆ ਆਪਾਂ ਕੱਚਾ ਤੇਲ। ਇੱਥੇ ਆਪਾਂ ਤੇਲ ਨੂੰ ਪਕਾਇਆ ਨਹੀਂ ਬਿਲਕੁਲ ਵੀ। ਜਿਹੜਾ Instant ਅਚਾਰ ਸੀ, ਉਹਦੇ 'ਚ ਆਪਾਂ ਪਕਾਇਆ ਤੇਲ ਨੂੰ ਅਤੇ ਗਰਮ ਗਰਮ ਆਪਾਂ ਮਿਰਚਾਂ 'ਚ ਪਾਇਆ ਸੀ। ਇੱਥੇ ਆਪਾਂ ਕੱਚਾ ਤੇਲ ਪਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲੈਣਾ ਆਪਾਂ ਮਿਕਸ ਅਤੇ ਹੁਣ ਇੱਥੇ ਐਡ ਕਰਾਂਗੇ ਆਪਾਂ ਥੋੜ੍ਹਾ ਜਿਹਾ ਵਾਈਟ ਵਿਨੇਗਰ, ਯਾਨੀ ਕਿ ਚਿੱਟਾ ਸਿਰਕਾ, ਠੀਕ ਹੈ ਜੀ। ਚਿੱਟਾ ਸਿਰਕਾ ਥੋੜ੍ਹਾ ਜਿਹਾ ਇਸ ਕਰਕੇ ਪਾ ਦਿੰਦੇ ਹਾਂ, ਕਈ ਲੋਕ ਕਹਿੰਦੇ ਨੇ ਵੀ ਸਾਡੇ ਹੱਥਾਂ ਦਾ ਨਾ ਅਚਾਰ ਰਹਿੰਦਾ ਨਹੀਂ ਗਾ। ਇਹ ਪ੍ਰੀਜ਼ਰਵੇਟਿਵ ਲਈ ਇੱਕ ਤਰ੍ਹਾਂ ਦਾ ਕੰਮ ਕਰਦਾ, ਠੀਕ ਹੈ ਜੀ। ਅਚਾਰ ਛੇਤੀ ਖਰਾਬ ਨਹੀਂ ਹੋਣ ਦਿੰਦਾ ਅਤੇ ਇਹਦਾ ਟੇਸਟ ਵੀ ਬਹੁਤ ਵਧੀਆ ਆਏਗਾ ਅਚਾਰ ਦੇ ਵਿੱਚ। ਅਤੇ ਤੁਸੀਂ ਦੇਖ ਸਕਦੇ ਹੋ, ਆਪਣੇ ਦੋਨੇ ਹੀ ਅਚਾਰ 5-10 ਮਿੰਟ ਦੇ ਵਿੱਚ ਬਣ ਕੇ ਹੋ ਗਏ ਨੇ ਤਿਆਰ। ਸਿਰਫ ਤੁਸੀਂ ਇਹ ਪਾਊਡਰ ਬਣਾ ਕੇ ਰੱਖਣਾ। ਤੁਸੀਂ ਕੋਈ ਵੀ ਚੀਜ਼ ਜਿਵੇਂ ਲਸਣ ਵਗੈਰਾ ਜਾਂ ਕੋਈ ਵੀ ਚੀਜ਼ ਦਾ ਅਚਾਰ ਬਣਾਉਣਾ, ਉਹ ਤੁਸੀਂ Instant ਬਣਾ ਸਕਦੇ ਹੋ, ਠੀਕ ਹੈ ਜੀ। ਇਹ ਅਚਾਰ ਜਿਹੜਾ ਆਪਾਂ ਇੱਕ ਦੋ ਦਿਨ ਇਹਨਾਂ ਨੂੰ ਧੁੱਪ ਲਵਾਵਾਂਗੇ, 2-3 ਦਿਨ, ਅਤੇ ਉਸ ਤੋਂ ਬਾਅਦ ਯੂਜ਼ ਕੀਤਾ ਜਾਏਗਾ। ਜਿਹੜਾ ਆਪਾਂ ਪਹਿਲਾਂ ਬਣਾਇਆ ਕੱਟ ਕੇ, ਉਹ ਤੁਸੀਂ ਭਾਵੇਂ ਨਾਲ ਦੀ ਨਾਲ ਖਾ ਸਕਦੇ ਹੋ। ਅਤੇ ਲਓ ਜੀ, ਇਹਨੂੰ ਵੀ ਆਪਾਂ ਇੱਕ ਸਾਫ਼ ਮਰਤਬਾਨ ਦੇ ਵਿੱਚ ਪਾ ਲਿਆ। ਇਹ ਮੈਂ ਇੱਕ ਮੇਲੇ ਤੋਂ ਪਰਚੇਜ਼ ਕੀਤੇ ਸੀ ਦੋ ਮਰਤਬਾਨ, 50-100 ਰੁਪਏ ਦੇ ਸੀ ਦੋ। ਅਤੇ ਲਓ ਜੀ, ਇਹ ਮੇਰੇ ਅਚਾਰ ਦੇ ਕੰਮ ਆਉਂਦੇ ਨੇ ਅੱਜ ਕੱਲ੍ਹ। ਇੱਕ ਦਾ ਢੱਕਣ ਗੁੰਜਨ ਜੀ ਨੇ ਤੋੜ ਦਿੱਤਾ ਤੇ ਇਹਨਾਂ ਨੂੰ ਸਾਫ਼ ਸੂਫ ਕਰਕੇ ਤੇ ਇਹਦੇ 'ਚ ਪਾ ਲਿਆ ਆਪਾਂ ਅਚਾਰ। ਇਹਨੂੰ ਲਵਾਵਾਂਗੇ ਧੁੱਪ 2 ਕੁ ਦਿਨਾਂ ਦੀ। ਤੇ Instant ਅਚਾਰ ਆਪਣਾ ਆਲਰੇਡੀ ਬਣ ਕੇ ਹੋ ਗਿਆ ਤਿਆਰ। ਉਹ ਤੁਹਾਨੂੰ ਮੈਂ ਹੁਣੇ ਹੀ ਰੋਟੀ ਦੇ ਉੱਤੇ ਰੱਖ ਕੇ ਖਾ ਕੇ ਵੀ ਦਿਖਾਉਂਦੀ ਹਾਂ। ਬਹੁਤ ਜ਼ਿਆਦਾ ਟੇਸਟੀ ਬਣਦਾ। ਆਹ ਜਿਹੜਾ ਆਪਾਂ ਮਸਾਲਾ ਸੁੱਕਾ ਪਾਉਂਦੇ ਹਾਂ ਨਾ ਇਹਦੇ 'ਚ, ਆਹ ਪਾਊਡਰ ਬਣਾ ਕੇ, ਇਹਦੇ ਨਾਲ ਤਾਂ ਅਚਾਰ 'ਚ ਜਾਨ ਹੀ ਪੈ ਜਾਂਦੀ ਹੈ ਤੇ ਇਹਦੀ ਖੁਸ਼ਬੂ ਜਿਹੜੀ ਹੈ, ਫਰੈਗਨੈਂਸ ਜਿਵੇਂ ਹੁੰਦੇ ਨੀ ਅਰੋਮਾ ਟਾਈਪ, ਬਹੁਤ ਸੋਹਣੀ ਲੱਗਦੀ ਹੈ ਤੇ ਖਾਣ 'ਚ ਵੀ ਬਹੁਤ ਵਧੀਆ ਟੇਸਟੀ ਲੱਗਦੇ ਨੇ। ਸਰਦਾਰ ਜੀ ਨੂੰ ਇਹ ਵਾਲੀਆਂ ਚੀਜ਼ਾਂ ਬਹੁਤ ਪਸੰਦ ਨੇ। ਐਵੇਂ ਦਾ ਮਿਰਚ ਦਾ ਅਚਾਰ ਕਾਫੀ ਵਾਰ ਮੈਂ ਬਣਾਇਆ ਘਰ ਦੇ ਵਿੱਚ ਤੇ ਉਹ ਖਾਂਦੇ ਵੀ ਨੇ। ਤੇ ਅੱਗੇ ਜਿਵੇਂ ਹੁਣ ਸਿਆਲ ਆ ਰਿਹਾ, ਉਸ ਟਾਈਮ ਬਣਾਵਾਂਗੇ ਮੂਲੀਆਂ ਗਾਜਰਾਂ ਦਾ ਅਚਾਰ, ਉਹ ਵੀ ਰੈਸਪੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਹੋ ਗਿਆ ਆਪਣਾ ਰੈਡੀ ਸਾਰਾ ਅਚਾਰ ਤੇ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇਹ ਰੈਸਿਪੀ ਜ਼ਰੂਰ ਟਰਾਈ ਕਰਕੇ ਦੇਖਿਓ, ਕਿਉਂਕਿ ਮਿਰਚਾਂ ਆਮ ਹੀ ਘਰਾਂ ਦੇ ਵਿੱਚ ਨੇ, ਮੈਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਲਈਆਂ ਸੀ ਸਬਜ਼ੀ ਵਾਲੇ ਤੋਂ। ਤੇ ਲਓ ਜੀ, ਆਪਣਾ ਅਚਾਰ ਬਣ ਕੇ ਹੋ ਗਿਆ ਰੈਡੀ। ਤੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤੇ ਇਨਫੋਰਮੇਟਿਵ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜੇ ਵੀ ਜਣੇ ਵੀਰ ਭਰਾ ਨਵੇਂ ਭੈਣਾਂ ਆਉਂਦੀਆਂ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਮਿਲਦੇ ਰਵਾਂਗੇ ਹੋਰ ਬਹੁਤ ਸਾਰੀ ਈਜ਼ੀ ਈਜ਼ੀ ਰੈਸਪੀਜ਼ ਦੇ ਨਾਲ। Till then bye, thank you ਜੀ।